ਸ਼ਹੀਦੀ ਸ਼ਤਾਬਦੀ ਮੌਕੇ ਤੇ ਛੱਬੀ ਸਾਲ ਪਹਿਲਾਂ ਲਾਈ ਗਈ ਪਾਬੰਦੀਸ਼ੁਦਾ ਕਿਤਾਬ ਦੀ ਚਰਚਾ ਕਰਨਾ ਮੰਦਭਾਗਾ ਹੈ। ਇਹਨਾਂ ਲਫ਼ਜ਼ਾਂ ਦਾ ਪ੍ਰਗਟਾਵਾ ਕਰਦੇ ਹੋਏ ਸੱਕਤਰ ਪ੍ਰਤਾਪ ਸਿੰਘ ਜੀ ਨੇ ਕਿਹਾ। ਉਹਨਾਂ ਕਿਹਾ ਕਿ ਇੱਕ ਇੰਗਲਿਸ਼ ਕਿਤਾਬ ਦਾ ਅਨੁਵਾਦ ਹਿੰਦੀ 'ਚ ਕੀਤਾ ਗਿਆ ਸੀ, ਉਸ ਵਿੱਚ ਕੁਝ ਉਣਤਾਈਆਂ ਪਾਈਆਂ ਗਈਆਂ। ਇਸ ਦੇ ਸਿਰਲੇਖ ਹੇਠ ਉਹਨਾਂ ਸੰਗਤਾਂ ਨੂੰ ਬੇਨਤੀ ਕੀਤੀ ਕਿ ਉਹ ਗੁੰਮਰਾਹ ਨਾ ਹੋਣ, ਕਿਉਂਕਿ ਕੁਝ ਲੋਕ ਸੰਗਤਾਂ ਨੂੰ ਗੁੰਮਰਾਹ ਕਰ ਰਹੇ ਹਨ। ਅੱਜ ਸ਼ਹੀਦੀ ਦਿਹਾੜੇ ਤੇ ਅਜਿਹੀ ਚਰਚਾ ਕਰਨਾ ਮੰਦਭਾਗਾ ਹੈ। ਉਹਨਾਂ ਕਿਹਾ ਕਿ ਇਸ ਟਿੱਪਣੀ ਨੂੰ ਨਾ ਉਛਾਲਿਆ ਜਾਵੇ, ਕਿਉਂਕਿ ਉਸ ਕਿਤਾਬ ਵਿੱਚ ਉਣਤਾਈਆਂ ਹੋਣ ਕਰਕੇ ਉਸੇ ਵੇਲੇ ਵਾਪਸ ਲੈ ਲਈ ਗਈ ਸੀ। AV Punjab News ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਿਤਾਬ ਸਿੱਖ ਇਤਿਹਾਸ ਜੋ ਹਿੰਦੀ ਅਨੁਵਾਦ ਹੈ, ਉੱਨੀ ਸੌ ਨੜਿਨਵੇਂ ਦੀ ਵਿਸਾਖੀ ਸਮੇਂ ਇੱਕ ਇੰਗਲਿਸ਼ ਕਿਤਾਬ ਦਾ ਹਿੰਦੀ ਅਨੁਵਾਦ ਕੀਤਾ ਗਿਆ ਸੀ। ਇਸ ਕਿਤਾਬ ਵਿੱਚ ਜਦੋਂ ਰਿਲੀਜ਼ ਤਿੰਨ ਸੌ ਦੀ ਗਿਣਤੀ 'ਚ ਇਹ ਕਿਤਾਬ ਛਪੀ ਸੀ, ਜਦੋਂ ਇਹ ਕਿਤਾਬ ਰਿਲੀਜ਼ ਕੀਤੀ ਗਈ ਤਾਂ ਸਾਡੇ ਉਸ ਸਮੇਂ ਦੇ ਪ੍ਰਬੰਧਕਾਂ ਦੇ ਨੋਟ 'ਚ ਆਇਆ ਕਿ ਇਸ ਕਿਤਾਬ ਵਿੱਚ ਕਾਫੀ ਉਣਤਾਈਆਂ ਨੇ, ਤਾਂ ਇਹ ਉਸੇ ਸਮੇਂ ਹੀ ਕਿਤਾਬ ਜਿਹੜੀ ਉਹ ਵਾਪਸ ਲੈ ਲਈ ਗਈ ਸੀ। ਉਸ ਤੋਂ ਬਾਅਦ ਇਹ ਦੋ ਹਜ਼ਾਰ ਸੱਤ ਵਿੱਚ ਮਤਾ ਵੀ ਪਾਸ ਕੀਤਾ ਕਿ ਇਹ ਕਿਤਾਬ ਜਿਹੜੀ ਉਹ ਬਿਲਕੁਲ ਬੈਨ ਕਰ ਦਿੱਤੀ ਗਈ। ਦੋ ਹਜ਼ਾਰ ਦਸ 'ਚ ਇਹਦੇ ਲਈ ਅਖਬਾਰਾਂ 'ਚ ਇਸ਼ਤਿਹਾਰ ਦਿੱਤੇ ਗਏ। ਦੋ ਹਜ਼ਾਰ ਅਠਾਰਾਂ 'ਚ ਵੀ ਇਸ਼ਤਿਹਾਰ ਦਿੱਤਾ ਗਿਆ। ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਜਦੋਂ ਇਹ ਕਿਤਾਬ ਰਿਲੀਜ਼ ਹੋਣ ਤੋਂ ਕੁਝ ਸਮੇਂ ਬਾਅਦ ਹੀ ਕੁਝ ਉਣਤਾਈਆਂ ਹੋਣ ਕਾਰਨ ਜਾਂ ਕਮੀਆਂ ਪੇਸ਼ੀਆਂ ਹੋਣ ਕਾਰਨ ਵਾਪਸ ਲੈ ਲਈ ਗਈ ਸੀ, ਤਾਂ ਸੰਗਤਾਂ ਨੂੰ ਗੁੰਮਰਾਹ ਕਰਨਾ ਨਹੀਂ ਚਾਹੀਦਾ। ਜਿਹੜਾ ਅੱਜ ਕੁਝ ਮੇਰੇ ਵੀਰ ਸੰਗਤਾਂ ਨੂੰ ਗੁੰਮਰਾਹ ਕਰ ਰਹੇ ਨੇ ਕਿ ਇਹ ਕਿਤਾਬ ਜਿਹੜੀ ਉਹ ਰਿਲੀਜ਼ ਕੀਤੀ ਗਈ ਸੀ ਜਿਸ 'ਚ ਕਾਫੀ ਕਮੀਆਂ ਨੇ, ਅਸੀਂ ਆਪ ਮੰਨਦੇ ਕਿ ਜੇ ਕਮੀਆਂ ਸੀ ਤਾਂ ਹੀ ਅਸੀਂ ਉਹ ਕਿਤਾਬ ਵਾਪਸ ਲਈ ਸੀ। ਤਾਂ ਮੈਂ ਉਹਨਾਂ ਨੂੰ ਵੀਰਾਂ ਨੂੰ ਬੇਨਤੀ ਕਰਦਾ ਕਿ ਜਿਹੜੀ ਕਿਤਾਬ ਅੱਜ ਤੋਂ ਛੱਬੀ ਸਾਲ ਪਹਿਲਾਂ ਜਾਂ ਪੱਚੀ ਸਾਲ ਪਹਿਲਾਂ ਵਾਪਸ ਲਈ ਜਾ ਚੁੱਕੀ ਆ, ਉਹਦਾ ਹੁਣ ਜਿਹੜਾ ਜਦੋਂ ਸ਼ਹੀਦੀ ਦਿਹਾੜੇ ਮਨਾ ਰਹੇ ਆ ਆਪਾਂ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਉਸ ਸਮੇਂ ਅਜਿਹੀ ਚਰਚਾ ਕਰਨਾ ਮੈਂ ਸਮਝਦਾ ਕਿ ਇਹ ਪੰਥ ਨਾਲ ਧਰੋਹ ਕਰਨ ਵਾਲੀ ਗੱਲ ਆ। ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਕਿ ਠੀਕ ਆ ਕਿ ਉਸ ਸਮੇਂ ਕਿਤਾਬ 'ਚ ਉਣਤਾਈਆਂ ਸੀ, ਵਾਪਸ ਲੈ ਲਈ ਗਈ ਸੀ, ਪਰ ਹੁਣ ਇਹ ਕਿਤਾਬ ਜਿਹੜੀ ਜਦੋਂ ਵਾਪਸ ਹੀ ਲੈ ਲਈ ਗਈ ਆ, ਹੁਣ ਉਹ ਇਹ ਚੈਪਟਰ ਨੂੰ ਜਿਹੜਾ ਉਹ ਨਹੀਂ ਸੰਗਤਾਂ 'ਚ ਉਛਾਲਣਾ ਚਾਹੀਦਾ। ਸੰਗਤਾਂ ਦਾ ਧਿਆਨ ਜਿਹੜਾ ਉਹ ਇਸ ਪਾਸੇ ਨਹੀਂ ਖੜਨਾ ਚਾਹੀਦਾ। ਹੁਣ ਪੋਜ਼ਿਟਿਵ ਐਨਰਜੀ ਸੰਗਤਾਂ ਨੂੰ ਦੇਣੀ ਚਾਹੀਦੀ ਆ। ਸੰਗਤਾਂ ਨੂੰ ਸ਼ਹੀਦੀ ਦਿਹਾੜਾ ਮਨਾਉਣ ਲਈ ਉਤਸ਼ਾਹਤ ਕਰਨਾ ਚਾਹੀਦਾ। ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਕਿ ਉਹ ਇਸ ਗੱਲ ਨੂੰ ਬਾਰ-ਬਾਰ ਨਾ ਉਛਾਲਣ, ਤਾਂ ਜੋ ਸੰਗਤਾਂ ਜਿਹੜੀਆਂ ਉਹ ਸ਼ਹੀਦੀ ਦਿਹਾੜੇ ਸੰਬੰਧੀ ਜਿਹੜੇ ਸਮਾਗਮ ਹੋ ਰਹੇ ਨੇ ਉਹਨਾਂ 'ਚ ਵੱਧ ਚੜ੍ਹ ਕੇ ਸ਼ਾਮਲ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।